ਖੁਸ਼ੀਆਂ ਦੇ ਰਾਹ, ਰਚਨਾ ਕਰਨੈਲ ਸਿੰਘ ਸੋਮਲ। ਮਨੁੱਖ ਦੀ ਤਬੀਅਤ ਯਾਨੀ ਮਿਜਾਜ਼ ਦਾ ਨਿਰਮਾਣ ਉਸ ਦੀ ਤਰਬੀਅਤ ਯਾਨੀ ਪਰਿਵਾਰ, ਸਮਾਜਿਕ ਆਲਾ ਦੁਆਲਾ, ਵਿੱਦਿਆ, ਸਵੈ ਅਨੁਸ਼ਾਸਨ ਆਦਿ ਦੇ ਪ੍ਰਭਾਵਾਂ ਨਾਲ ਹੁੰਦਾ ਹੈ। ਅੱਗੋਂ ਉਸ ਦੀ ਸਮੁੱਚੀ ਸ਼ਖਸੀਅਤ ਨਿਰਧਾਰਤ ਕਰਦੀ ਹੈ ਕਿ ਉਹ ਜੀਵਨ ਰਾਹਾਂ ਉੱਤੇ ਚੱਲਦਿਆਂ ਜ਼ਿਆਦਾ ਖੁਸ਼ੀਆਂ ਬਟੋਰਦਾ ਜਾਂ ਉਲਟਾ ਗਮਾਂ ਦੀ ਪੰਡ ਚੁੱਕੀ ਫਿਰਦਾ। ਇੰਜ ਜੋ ਵੀ ਉਸ ਦੀ ਝੋਲੀ ਪੈਂਦਾ ਜਾਂ ਉਹ ਸਹੇੜਦਾ ਹੈ, ਅਨੁਸਾਰ ਉਹ ਖੁਸ਼ ਮਿਜਾਜ਼ ਜਾਂ ਗਮਗੀਨ ਤਬੀਅਤ ਦਾ ਮਾਲਕ ਹੋ ਜਾਂਦਾ ਹੈ। ਜ਼ਿੰਦਗੀ ਦੇ ਰਾਹਾਂ ਉੱਤੇ ਚੱਲਦਿਆਂ ਖੁਸ਼ੀਆਂ ਦੀ ਚਾਹਤ ਰੱਖਣ ਵਾਲੇ ਲੋਕ ਸੱਚੀਆਂ ਖੁਸ਼ੀਆਂ ਹਾਸਲ ਕਰਦੇ ਜਾਂਦੇ ਹਨ। ਖੁਸ਼ੀਆਂ ਨਿੱਕੀਆਂ ਨਿੱਕੀਆਂ ਗੱਲਾਂ ਜਾਂ ਵਰਤਾਰਿਆਂ ਵਿੱਚ ਲੁਕੀਆਂ ਹੁੰਦੀਆਂ ਹਨ। ਕਿਸੇ ਬੰਦੇ ਤੋਂ ਕੋਈ ਭਾਰ ਆਪਣੇ ਆਪ ਸਿਰ ਉੱਤੇ ਨਹੀਂ ਰੱਖ ਹੁੰਦਾ। ਕੋਈ ਲੰਘਦਾ, ਕੋਈ ਜ਼ਰਾ ਹੱਥ ਲਵਾ ਦਿੰਦਾ, ਫਿਰ ਮਦਦ ਦੇਣ ਵਾਲਾ ਤੇ ਲੈਣ ਵਾਲਾ ਦੋਵੇਂ ਖੁਸ਼। ਸਾਡੀਆਂ ਦਾਦੀਆਂ ਨਾਨੀਆਂ ਹਾਲ ਚਾਲ ਪੁੱਛਣ ਵਾਲੇ ਉੱਤੇ ਅਸੀਸਾਂ ਦੀ ਝੜੀ ਲਾ ਦਿੰਦੀਆਂ ਹਨ। ਖੁਸ਼ੀਆਂ ਦੀ ਛੱਲ ਐਵੇਂ ਮਿਲਦੀ ਹੈ। ਬਹੁਤ ਹਨ ਜਿਹੜੇ ਬੁਰੇ ਦਾ ਵੀ ਭਲਾ ਸੋਚਦੇ ਹਨ। ਤਦ ਆਖਣ ਨੂੰ ਹੁੰਦਾ ਹੈ ਕਿ ਫਲਾਣੇ ਵਿੱਚ ਰੱਬ ਵਸਦਾ ਹੈ। ਬੋਝ ਕੰਮ ਦਾ ਜਾਂ ਕਬੀਲਦਾਰੀ ਦਾ ਹੋਵੇ, ਦੂਜਿਆਂ ਤੋਂ ਮਿਲਦਾ ਸਹਿਯੋਗ ਅਨੋਖਾ ਧਰਵਾਸ ਦਿੰਦਾ ਹੈ। ਪਰਸਪਰ ਸਹਿਚਾਰ ਹੋਵੇ, ਇਕੱਲੇ ਹੁੰਦਿਆਂ ਵੀ ਨਿਤਾਣੇ ਮਹਿਸੂਸ ਨਹੀਂ ਕਰੀਦਾ। ਕਿਸੇ ਦੀ ਕੋਈ ਚੀਜ਼ ਡਿੱਗ ਪਵੇ, ਕੋਲੋਂ ਲੰਘਣ ਵਾਲਾ ਆਵਾਜ਼ ਮਾਰ ਕੇ ਫੜਾ ਦਿੰਦਾ ਹੈ। ਕਿਸੇ ਦੀ ਪੈਲੀ ਜਾਂ ਫਸਲ ਵਿੱਚ ਅਵਾਰਾ ਡੰਗਰ ਵੜਿਆ ਹੋਵੇ, ਕੋਲੋਂ ਲੰਘਦਾ ਅਗਲਾ ਉਸ ਨੂੰ ਛਿਚਕੇਰ ਬਾਹਰ ਕੱਢ ਦਿੰਦਾ ਹੈ। ਜ਼ਿੰਦਗੀ ਦੀ ਡਗਰ ਉੱਤੇ ਤੁਰਦਿਆਂ ਖੁਸ਼ੀਆਂ ਇੰਝ ਹੀ ਮਿਲੀ ਜਾਂਦੀਆਂ ਹਨ। ਇਹ ਵਡਿਆਈ ਪਿੰਡਾਂ ਦੀਆਂ ਇਸਤਰੀਆਂ ਵਿੱਚ ਆਮ ਵੇਖੀਦੀ ਹੈ। ਕੋਈ ਔਰਤ ਸਬੱਬੀਂ ਕਿਸੇ ਦੂਜੀ ਔਰਤ ਨੂੰ ਮਿਲਦੀ ਦੁੱਖ ਸੁੱਖ ਸਾਂਝਾ ਕਰਨ ਲੱਗ ਪੈਂਦੀ ਹੈ। ਨਿੱਕੇ ਨਿੱਕੇ ਸਵਾਲ ਪੁੱਛੀ ਜਾਣੇ, ਅਗਲੀ ਵੀ ਦੁੱਖਾਂ ਦੀ ਪੋਟਲੀ ਫੋਲਦੀ ਜਾਂਦੀ ਹੈ, ਆਪ ਬੀਤੀਆਂ ਤੇ ਨਾਲੇ ਜੱਗ ਬੀਤੀਆਂ। ਗੱਲਬਾਤ ਵਿੱਚ ਲੋਕ ਸਿਆਣਪ ਵੀ ਘੁਲੀ ਹੁੰਦੀ ਹੈ। ਹਮਦਰਦੀ, ਤਹੱਲਮ ਤੇ ਧੀਰਜ ਔਰਤਾਂ ਵਿੱਚ ਬੜਾ ਹੁੰਦਾ ਹੈ। ਖੁਸ਼ੀਆਂ ਦਾ ਜ਼ਿਕਰ ਹੁੰਦਾ, ਹੰਝੂ ਹੌਕੇ ਅਤੇ ਧਰਵਾਸ ਦੇ ਬੋਲ ਵੀ ਹੁੰਦੇ ਹਨ। ਔਰਤ ਸਦੀਆਂ ਤੋਂ ਦਬਾਈ ਸਤਾਈ ਜੋ ਰਹੀ ਹੈ। ਇੰਜ ਹਰ ਮਿਲਦੇ ਮੌਕੇ ਆਪਸ ਵਿੱਚ ਦੁੱਖ ਸੁੱਖ ਕਰਨਾ ਉਸ ਦੀ ਮਾਨਸਿਕ ਸਿਹਤ ਲਈ ਸਹਾਈ ਹੁੰਦਾ ਹੈ। ਇਕੱਲੀ ਔਰਤ ਕੀ ਘਰ ਵਿੱਚ ਤੇ ਕੀ ਬਾਹਰ ਸੁਰੱਖਿਅਤ ਮਹਿਸੂਸ ਨਹੀਂ ਕਰਦੀ। ਕੋਈ ਬਾਹਰੋਂ ਆਵਾਜ਼ ਦਿੰਦਾ ਤਾਂ ਉਹ ਆਖਦੀ ਹੈ ਘਰ ਕੋਈ ਨਹੀਂ। ਉਹ ਘਰ ਹਾਜ਼ਰ ਹੋ ਕੇ ਖੁਦ ਨੂੰ ਗੈਰ ਹਾਜ਼ਰ ਹੀ ਸਮਝਦੀ ਹੈ। ਸਮਾਜਿਕ ਤੇ ਇਤਿਹਾਸਕ ਕਾਰਨਾਂ ਕਰਕੇ ਉਸ ਨੂੰ ਸੁਰੱਖਿਆ ਦੇ ਅਹਿਸਾਸ ਨਾਲ ਸੁੱਖ ਦਾ ਸਾਹ ਆਉਂਦਾ ਹੈ। ਸੱਚੀ ਜਿਸ ਕਿਸੇ ਨੂੰ ਵੀ ਆਪਣੀ ਤਾਕਤ ਦਾ ਅਹਿਸਾਸ ਨਹੀਂ ਹੁੰਦਾ, ਉਹ ਐਵੇਂ ਹੀ ਮਹਿਸੂਸ ਕਰਦਾ ਹੈ। ਮਾਨਵਤਾ ਨੂੰ ਬਲ ਦਿੰਦਾ ਕੁਝ ਵੀ ਸੱਚੀ ਖੁਸ਼ੀ ਦਾ ਸਬੱਬ ਬਣਦਾ ਹੈ। ਘਰ ਮਨੁੱਖ ਲਈ ਸਦਾ ਖੁਸ਼ੀਆਂ ਦਾ ਸੋਮਾ ਬਣਦਾ ਹੈ। ਦੰਪਤੀ ਦੇ ਆਪਸੀ ਪਿਆਰ, ਸਤਿਕਾਰ ਤੇ ਹਮਦਰਦੀ ਕਾਰਨ ਘਰ ਸਵਰਗ ਬਣਦਾ ਹੈ। ਔਲਾਦ ਨੂੰ ਜ਼ਿੰਦਗੀ ਦੇ ਅਨਮੋਲ ਸਬਕ ਸਹਿਜੇ ਹੀ ਮਿਲੀ ਜਾਂਦੇ ਹਨ। ਥੋੜ੍ਹਾਂ ਹੋਣ ਜਾਂ ਪਦਾਰਥਕ ਬਹੁਲਤਾਵਾਂ, ਸਬਰ, ਸੰਤੋਖ, ਸੁਚੱਜ ਤੇ ਧੀਮੇ ਰਹਿ ਕੇ ਜਿਉਣ ਦੀ ਜਾਚ ਘਰ ਤੋਂ ਮਿਲਦੀ ਹੈ। ਸਰਬੱਤ ਦਾ ਭਲਾ ਮੰਗਣ ਦਾ ਪਾਠ ਸਾਨੂੰ ਗੁਰੂ ਸਾਹਿਬਾਨ ਅਤੇ ਹੋਰ ਵੱਡ ਪੁਰਖਾਂ ਨੇ ਸਿਖਾਇਆ। ਸਾਡੀ ਅਰਦਾਸ ਦੇ ਅੰਤਲੇ ਸ਼ਬਦ ਹਨ, ਤੇਰੇ ਭਾਣੇ ਸਰਬੱਤ ਦਾ ਭਲਾ। ਖੇੜੇ ਸੁੱਖ ਤੇ ਵਿਹੜੇ ਸੁੱਖ ਦੀ ਕਹਾਵਤ ਤਾਂ ਜੁਗਾਂ ਪੁਰਾਣੀ ਹੋਊ। ਇਕੱਲਿਆਂ ਦੀ ਕਾਹਦੀ ਖੁਸ਼ੀ, ਆਪਣਿਆਂ ਦੇ ਸਹਾਰੇ ਗਮੀ ਦੀਆਂ ਘੜੀਆਂ ਵਿੱਚੋਂ ਵੀ ਸਬੂਤੇ ਪਾਰ ਹੋ ਸਕੀਦਾ ਹੈ। ਬਿਨਾਂ ਕਿਸੇ ਵਿਖਾਵੇ ਤੋਂ ਲੋੜਵੰਦਾਂ ਦੀ ਸਹਾਇਤਾ ਕਰਨੀ ਸੱਚੀ ਖੁਸ਼ੀ ਦਿੰਦੀ ਹੈ। ਕਿਸੇ ਦੀ ਮਦਦ ਕਰਕੇ ਉਸ ਨੂੰ ਜਦ ਕਦ ਜਤਾਉਣ ਦੀ ਖੋਹ ਚੰਗਿਆਈ ਨੂੰ ਖੇਰ ਲਾਉਣ ਵਾਂਗ ਹੈ। ਨਿਮਰਤਾ ਤੇ ਮਿੱਠਾ ਬੋਲਣਾ ਨੇਕ ਜੀਵਨ ਦੀ ਬੁਨਿਆਦ ਬਣਦੇ ਹਨ। ਇਹ ਮਨੁੱਖ ਦੇ ਨੈਤਿਕ ਬਲ ਦਾ ਪ੍ਰਗਟਾਵਾ ਹਨ। ਆਪਣੇ ਆਚਾਰ ਵਿਹਾਰ ਵਿੱਚ ਉਲਾਰ ਅਤੇ ਪੱਖਪਾਤੀ ਹੋਣ ਨਾਲੋਂ ਸਮਦ੍ਰਿਸ਼ਟੀ ਰੱਖਣ ਦਾ ਮੁੱਲ ਵੀ ਵੱਡਾ ਹੈ। ਉੱਦਮ, ਸਾਹਸ, ਚੜ੍ਹਦੀ ਕਲਾ, ਸਕਾਰਾਤਮਕ ਸੋਚ, ਸੋਹਣੀ ਸਰੀਰਕ ਮਾਨਸਿਕ ਸਿਹਤ ਵਾਲੇ ਲੋਕ ਖੁਸ਼ੀਆਂ ਮਾਣਦੇ ਹਨ। ਜ਼ਿੰਦਗੀ ਪ੍ਰਤੀ ਉਸਾਰੂ ਰਵੱਈਆ ਰੱਖਦਿਆਂ ਅਸੀਂ ਤੁਰਦੇ ਹਾਂ ਤਾਂ ਖੁਸ਼ੀਆਂ ਦੇ ਸਰੋਤਾਂ ਦੀ ਕਮੀ ਕੋਈ ਨਹੀਂ। ਖੁਸ਼ ਰਹਿਣਾ ਬੂਟੇ ਦੀ ਟਹਿਣੀ ਉੱਤੇ ਫੁੱਲ ਖਿੜਨ ਜਿਹਾ ਸਹਿਜ ਕਰਮ ਹੈ। ਨਿੱਕੀ ਬਾਲੜੀ ਜਾਂ ਬਾਲ ਪੰਘੂੜੇ ਪਿਆ ਖੁਸ਼ੀਆਂ ਵਿੱਚ ਕਿਲਕਾਰੀਆਂ ਮਾਰਦਾ ਹੈ। ਬਾਗੀਂ ਕੋਇਲ ਕੂਕਦੀ ਹੈ, ਹੋਰ ਪੰਛੀ ਵੀ ਚਹਿਕਦੇ ਹਨ। ਚੜ੍ਹਦੇ ਸੂਰਜ ਦੀਆਂ ਕਿਰਨਾਂ ਧਰਤੀ ਉੱਤੇ ਜਿਸ ਕਾਸੇ ਉੱਤੇ ਪੈਂਦੀਆਂ ਹਨ, ਉਸ ਦਾ ਰੰਗ ਰੂਪ ਬਦਲ ਦਿੰਦੀਆਂ ਹਨ। ਧਰਤੀ ਦੀ ਕੁੱਖ ਵਿੱਚ ਪਿਆ ਬੀਜ ਆਪਣੇ ਆਪ ਉੱਗਦਾ ਹੈ। ਜ਼ਿੰਦਗੀ ਦਾ ਆਪਣਾ ਜ਼ੋਰ ਹੁੰਦਾ ਹੈ। ਮਨੁੱਖ ਦੀ ਆਰਥਿਕ ਤੇ ਸਮਾਜਿਕ ਹਾਲਤ ਨਿਸ਼ਚੇ ਹੀ ਮਾੜਾ ਪ੍ਰਭਾਵ ਪਾਉਂਦੀ ਹੈ। ਕਿਸੇ ਬੂਟੇ ਨੂੰ ਜੰਮਣ ਅਤੇ ਵਧਣ ਫੁੱਲਣ ਲਈ ਜਿਵੇਂ ਚੰਗੀ ਜ਼ਮੀਨ ਦੀ ਲੋੜ ਹੈ, ਕੁਹਾੜੀ ਚੁੱਕੀ ਫਿਰਦੇ ਅਨਸਰਾਂ ਤੋਂ ਰਖਵਾਲੀ ਵੀ ਜ਼ਰੂਰੀ ਹੈ। ਹੁਣ ਦੇ ਪਲਾਂ ਵਿੱਚ ਜਿਉਣਾ ਯਕੀਨਨ ਖੁਸ਼ੀ ਦਿੰਦਾ ਹੈ। ਭਵਿੱਖ ਨੂੰ ਵੀ ਹੁਣ ਨਾਲ ਸੰਬੰਧਿਤ ਕਰਕੇ ਵੇਖਣਾ ਬਣਦਾ ਹੈ। ਸੱਚੀਆਂ ਖੁਸ਼ੀਆਂ ਸਹਿਜ ਸੁਭਾਅ ਹੀ ਮਿਲਣ ਤੇ ਅੰਦਰ ਵਸ ਜਾਣ, ਬਸ਼ਰਤੇ ਹਿਰਦੇ ਦੀ ਨਿਰਛਲਤਾ ਤੇ ਸਦੀਵੀਂ ਜੀਵਨ ਮੁੱਲਾਂ ਦਾ ਸੰਗ ਹੋਵੇ। ਵਾਹ, ਖੁਸ਼ੀਆਂ ਦਾ ਨਾ ਕੋਈ ਬੋਝ ਤੇ ਨਾ ਘੱਟ ਖੁਸਣ ਦਾ ਭੈ। ਸਾਂਝੀਆਂ ਕਰੀਏ, ਦੂਣ ਸਵਾਈਆਂ ਹੋਵਣ। ਖੁਸ਼ੀਆਂ ਸਦਾ ਉਸ ਦੀਆਂ ਜਿਹੜਾ ਇਹਨਾਂ ਦੀ ਚਾਹਤ ਰੱਖੇ। ਮਿਹਰਾਂ ਤੇ ਖੁਸ਼ੀਆਂ ਦਾ ਮੀਂਹ ਕਦੋਂ ਨਹੀਂ ਵਰਦਾ, ਪਰ ਗੜੋਚ ਉਹੀ ਹੋਵੇ ਜਿਹੜਾ ਇਹਨਾਂ ਨੂੰ ਮਾਣੇ। ਵਿਆਹ ਦੀ ਰਾਤ ਨੂੰ ਪੈਂਦੇ ਔਰਤਾਂ ਦੇ ਗਿੱਧੇ ਦਾ ਲੁੱਟਣਾ ਉਸੇ ਦਾ ਹੋਵੇ ਜਿਹੜੀ ਇਸ ਦੇ ਰੰਗ ਵਿੱਚ ਰੰਗੀਜ਼ ਕੇ ਗਾਵੇ ਤੇ ਨੱਚੇ। ਧੰਨਵਾਦ।